ਰਾਜਿੰਦਰ ਫਟੇਲਾ ਜੀ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ। ਉਹਦਾ ਆਪਾਂ ਉਹਨੂੰ ਟਰੇਸ ਆਊਟ ਕਰਦਿਆਂ ਹੋਇਆਂ ਸੂਰਜ ਸਿੰਘ ਉਰਫ ਸੇਗੀ, ਜਿਹੜਾ ਕਿ ਰਾਈਆਂ ਵਾਲਾ ਦਾ ਹੈਗਾ ਰਹਿਣ ਵਾਲਾ, ਜਲਾਲਾਬਾਦ ਏਰੀਆ ਦਾ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਮੌਕੇ ਤੋਂ ਹੀ ਇੱਕ ਮੋਟਰਸਾਈਕਲ ਜਿਹੜਾ ਹੈਗਾ ਅਸੀਂ ਬਰਾਮਦ ਕੀਤਾ, ਜੋ ਕਿ ਰਜਿੰਦਰ ਫਟੇਲਾ ਦਾ ਸੀ। ਉਸ ਤੋਂ ਬਾਅਦ ਫਰਦਰ ਪੁੱਛਗਿੱਛ ਦੇ ਵਿੱਚ ਅਸੀਂ 6 ਹੋਰ ਮੋਟਰਸਾਈਕਲ ਬਰਾਮਦ ਕੀਤੇ ਤੇ ਜਿਹੜੇ ਇਹ ਬਰਾਮਦਗੀਆਂ ਹੈਗੀਆਂ ਨੇ, ਇਹ ਲਗਭਗ ਜਿਹੜੇ ਮੋਟਰਸਾਈਕਲ ਨੇ, ਇਹ ਫਾਜ਼ਿਲਕਾ ਆਪਣੇ ਨਾਲ ਹੀ ਸੰਬੰਧਿਤ ਹੈਗੇ ਨੇ ਸਾਰੇ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਇਹ ਸੂਰਜ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਜਿਹੜੇ ਦਰਜ ਨੇ, ਇੱਕ ਜਲਾਲਾਬਾਦ ਵਿਖੇ, ਦੂਜਾ ਅਮੀਰ ਖਾਸ ਤੇ ਤੀਜਾ ਸਿਟੀ ਫਾਜ਼ਿਲਕਾ ਵਿਖੇ। ਤੇ ਇਸ ਵਾਰ ਜਿਹੜਾ ਅਸੀਂ ਇਹਦੇ ਤੇ ਮੁਕੱਦਮਾ ਕੀਤਾ ਹੈਗਾ, ਉਸ ਵਿੱਚ ਹੈਬਿਚੁਅਲ ਅਫੈਂਡਰਸ ਵਾਲੀਆਂ ਧਾਰਾਂ ਵੀ ਲਗਾਈਆਂ ਗਈਆਂ ਨੇ, ਤਾਂ ਜੋ ਇਹਨੂੰ ਢੁਕਵੀਂ ਸਜ਼ਾ ਮਿਲ ਸਕੇ।